ਪ੍ਰੋਗਰਾਮ ਦੇ ਵਿੱਚ ਸ਼ਿਰਕਤ ਔਰ ਆਪ ਜੀ ਦਾ ਵੀ ਇਸ ਪ੍ਰੋਗਰਾਮ ਦੇ ਵਿੱਚ ਆਉਣ ਦੇ ਗੜਸ਼ੰਕਰ।
ਇਸ ਕੋਹੜ ਨੂੰ ਖਤਮ ਕਰਨਾ। ਇਹਦੇ ਵਿੱਚ ਇੱਕ ਸਟੇਜ ਆਉਂਦੀ ਹੈ
ਮੈਂ ਅੱਜ ਇਹ ਗੱਲ ਬੜੀ ਮਾਣ ਨਾਲ ਕਹਿਣਾ ਕਿਉਂ
ਜਿਹਦੇ ਵਿੱਚ ਫ੍ਰੀ ਆਫ ਕਾਸਟ ਮੈਡੀਸਿਨਸ ਦਿੱਤੀ ਜਾਂਦੀ ਹੈ। ਉਹਦੇ ਵਿੱਚ ਲਿਜਾ ਕੇ ਉਹਨਾਂ ਨੂੰ ਭਰਤੀ ਕਰਾ ਕੇ।
ਸਮਾਗਮ ਦੌਰਾਨ ਇਹ ਸਹੁੰ ਕਰਾਂਗਾ, ਇਹ ਵੀ ਸਹੁੰ ਖਾਂਦਾ।
ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜੀਮਾ। ਦੋਸਤੋ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਬੜੀ ਜੰਗੀ ਪੱਧਰ ਤੇ ਛੇੜੀ ਹੋਈ ਹੈ, ਜਿਹਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਅਧਿਕਾਰੀਆਂ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸਖਤੀ ਨਾਲ ਜਿੱਥੇ ਨਿਰਦੇਸ਼ ਦਿੱਤੇ, ਉੱਥੇ ਸਰਕਾਰ ਦੇ ਆਪਣੇ ਪ੍ਰਤੀਨਿਧ ਵੀ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਨਸ਼ਿਆਂ ਤੋਂ ਜਾਗਰੂਕ ਕਰਦੇ ਆ। ਸੋ ਇਸੇ ਲੜੀ ਦੇ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਵਿਖੇ ਏਡੀਜੀਪੀ ਡਾਕਟਰ ਨਰੇਸ਼ ਕੁਮਾਰ ਜੀ ਜਾਂ ਅਰੋੜਾ ਜੀ ਜਿਹੜੇ ਇੱਥੇ ਆਏ ਆ, ਉਹਨਾਂ ਨੇ ਲੋਕਾਂ ਦੀ ਇੱਕ ਵੱਡੀ ਰੈਲੀ ਨੂੰ ਸੰਬੋਧਨ ਕੀਤਾ ਤੇ ਨਾਲ ਉਹਨਾਂ ਦੇ ਉੱਚ ਅਧਿਕਾਰੀ। ਅਸੀਂ ਗੱਲ ਕਰਾਂਗੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਇਸ ਵੇਲੇ ਕਿਸ ਮੁਕਾਮ ਤੇ ਹੈ ਔਰ ਇਹ ਕਿਸ ਤਰ੍ਹਾਂ ਇਹ ਜਾਗਰੂਕ ਕਰਦੇ ਆ। ਸਰ, ਤੁਹਾਡਾ ਸਵਾਗਤ ਹੈ ਜੀ ਦਾ ਸਰ ਜੀ।
ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪਿਛਲੇ ਤਕਰੀਬਨ 3 ਮਹੀਨਿਆਂ ਤੋਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਤੇ ਵੱਖ-ਵੱਖ ਮਹਿਕਮਿਆਂ ਨੇ ਮਿਲ ਕੇ ਲੋਕਾਂ ਦੇ ਸਹਿਯੋਗ ਨਾਲ ਇਹ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਹਨੂੰ ਨਾਮ ਦਿੱਤਾ ਗਿਆ ਯੁੱਧ ਨਸ਼ਿਆਂ ਵਿਰੁੱਧ।
ਜੀ ਜੀ ਪਲੀਜ਼।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇਹ ਜਿਹੜਾ ਨਸ਼ਾ ਹੈ, ਇਹ ਡਰੱਗਸ ਦੀ ਪ੍ਰੋਬਲਮ ਹੈ। ਇਹ ਵੈਸੇ ਤਾਂ ਸਾਰੇ ਦੁਨੀਆ ਦੇ ਵਿੱਚ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਹੈ, ਪੰਜਾਬ ਦੇ ਵਿੱਚ ਇਹ ਕਾਫੀ ਜ਼ਿਆਦਾ ਇੱਕ ਵਿਕਰਾਲ ਜਿਹਾ ਰੂਪ ਇਹਨੇ ਲਿਆ ਸੀ ਤੇ ਸਾਰਿਆਂ ਦੇ ਸਹਿਯੋਗ ਨਾਲ ਇਹਨੂੰ ਠੱਲ ਪਾਉਣ ਲਈ ਇਹ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦਾ ਪ੍ਰੋਗਰਾਮ ਚਲਾਇਆ ਗਿਆ। ਇਸ ਪ੍ਰੋਗਰਾਮ ਦੇ ਤਿੰਨ ਪੱਖ ਨੇ। ਪਹਿਲਾ ਪੱਖ ਹੈ ਜਿਹੜਾ ਸਪਲਾਈ ਚੇਨ ਹੈ, ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਉਹਨਾਂ ਕ੍ਰਿਮੀਨਲ ਐਲੀਮੈਂਟਸ ਨੂੰ ਉਹਨਾਂ ਨੂੰ ਪਕੜ ਕੇ ਉਹਨਾਂ ਤੋਂ ਜੋ ਵੀ ਰਿਕਵਰੀ ਹੁੰਦੀ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣਾ। ਅਗਰ ਕੋਈ ਵੱਡੀ ਰਿਕਵਰੀਜ਼ ਹੁੰਦੀਆਂ ਨੇ ਤਾਂ ਹੋਰ ਵੀ ਈਵਨ ਉਹਨਾਂ ਦੀ ਪ੍ਰੋਪਰਟੀਜ਼ ਵਗੈਰਾ ਨੂੰ ਵੀ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਜ਼ਬਤ ਕਰਨਾ, ਤੇ ਕਈ ਥਾਵਾਂ 'ਤੇ ਤਾਂ ਮਤਲਬ ਜੇ ਉਹਨਾਂ ਦੀ ਕੋਈ ਇਹੋ ਜਿਹੀ ਇਲੀਗਲ ਪ੍ਰੋਪਰਟੀ ਜਾਂ ਹੋਰ ਐਨਕਰੋਚਮੈਂਟ ਵਗੈਰਾ ਹੈ, ਉਸ ਨੂੰ ਕਾਨੂੰਨ ਮੁਤਾਬਕ ਹੀ ਉਹਨੂੰ ਠੱਲ ਪਾਉਣਾ, ਉਹਨੂੰ ਰੋਕਣਾ, ਤਾਂ ਕਿ ਇਹ ਇੱਕ ਇਹਨਾਂ ਨੂੰ ਕ੍ਰਾਈਮ ਕਰਨ ਤੋਂ ਦਹਿਸ਼ਤ ਹੋਵੇ ਉਹਦੇ ਵੀ ਉਹ ਜਿਹੜਾ ਵੀ ਇਹ ਕ੍ਰਾਈਮ ਕਰਦੇ ਨੇ, ਨਸ਼ੇ ਦੀ ਸਪਲਾਈ ਚੇਨ ਨੂੰ ਤੋੜਿਆ ਜਾ ਸਕੇ।
ਜੀ ਸਰ, ਪਲੀਜ਼।
ਤੇ ਦੂਜਾ ਜਿਹੜਾ ਇਹਦਾ ਪੱਖ ਹੈ, ਜਿਹੜੇ ਨਸ਼ੇ ਬੱਚੇ ਸਾਡੇ ਜਿਹੜੇ ਅਡਿਕਟ ਹੋ ਚੁੱਕੇ ਨੇ, ਉਹਨਾਂ ਦੀ ਟਰੀਟਮੈਂਟ ਦਾ, ਉਹਨਾਂ ਨੂੰ ਵੱਖ-ਵੱਖ ਜਿਹੜੇ ਰੀਹੈਬਿਲਿਟੇਸ਼ਨ ਸੈਂਟਰ ਨੇ ਤੇ ਉਹਨਾਂ 'ਤੇ ਡਾਕਟਰਾਂ ਦੀ ਨਿਗਰਾਨੀ ਦੇ ਹੇਠ ਉਹਨਾਂ ਨੂੰ ਉੱਥੇ ਲੈ ਕੇ ਉਹਨਾਂ ਨੂੰ ਦਵਾਈ ਵਗੈਰਾ ਦਵਾਉਣਾ, ਉਹਨਾਂ ਨੂੰ ਜੇ ਹੋਸਪਿਟਲਾਈਜ਼ ਕਰਨ ਦੀ ਲੋੜ ਹੈ ਉਹਦੇ ਵਾਸਤੇ, ਤਾਂ ਕਿ ਉਹਨਾਂ ਨੂੰ ਇਸ ਅਲਾਮਤ ਤੋਂ ਛੁਟਕਾਰਾ ਦਵਾਇਆ ਜਾ ਸਕੇ, ਉਹਨਾਂ ਦੀ ਟਰੀਟਮੈਂਟ ਕੀਤੀ ਜਾ ਸਕੇ। ਔਰ ਤੀਜਾ ਇਹਦਾ ਜਿਹੜਾ ਇਸ ਮੁਹਿੰਮ ਦਾ ਪੱਖ ਹੈ, ਉਹ ਸਭ ਨਾਲੋਂ ਵੱਡਾ ਔਰ ਸਭ ਨਾਲੋਂ ਜ਼ਰੂਰੀ ਹੈ, ਉਹ ਹੈ ਸਾਰੇ ਲੋਕਾਂ ਨੂੰ ਜਾਗਰੂਕ ਕਰਨਾ ਤੇ ਉਹਨਾਂ ਦਾ ਸਹਿਯੋਗ ਲੈਣਾ। ਉਸੇ ਲੜੀ 'ਚ ਹੀ ਅੱਜ ਅਸੀਂ ਇਹ ਸੰਪਰਕ ਪ੍ਰੋਗਰਾਮ ਕੀਤਾ। ਇਹ ਮਾਹਿਲਪੁਰ ਹਲਕਾ ਦੇ ਵਿੱਚ ਇਸ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੱਖ-ਵੱਖ ਏਰੀਆ ਤੋਂ ਆਏ ਸਾਰੇ ਪਤਵੰਤੇ ਸੱਜਣ, ਇਹਨਾਂ ਦੇ ਪੰਚ, ਸਰਪੰਚ, ਹੋਰ ਜਿਹੜੇ ਵੀ ਇਲਾਕੇ ਦੇ ਮੋਹਤਬਰ ਬੰਦੇ ਨੇ, ਇਹਨਾਂ ਸਾਰਿਆਂ ਦੇ ਨਾਲ ਬਹਿ ਕੇ ਅਸੀਂ ਵਿਚਾਰ ਵਟਾਂਦਰਾ ਕੀਤਾ। ਤੇ ਇਹਦੇ ਵਿੱਚ ਇਹ ਹੈ, ਇਹ ਲੜਾਈ ਨਾ ਪੁਲਿਸ ਦੀ ਇਕੱਲੀ ਹੈ, ਨਾ ਡਾਕਟਰਾਂ ਦੀ ਇਕੱਲੀ ਹੈ, ਨਾ ਕਿਸੇ ਹੋਰ ਦੀ, ਇਹ ਸਾਰੇ ਪੰਜਾਬ ਦੀ ਹਰ ਇਨਸਾਨ ਦੀ ਲੜਾਈ ਹੈ। ਇਹ ਸਾਨੂੰ ਆਪਣੀ ਪਨੀਰੀ ਨੂੰ ਬਚਾਉਣ ਦੀ ਲੜਾਈ ਹੈ। ਸੋ ਇਸ ਲਈ ਸਾਰਿਆਂ ਦਾ ਹੀ ਇਹਦੇ ਵਿੱਚ ਯੋਗਦਾਨ ਬਹੁਤ ਜ਼ਰੂਰੀ ਹੈ, ਭਾਵੇਂ ਉਹ ਮਾਪਿਓ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਸਕੂਲਾਂ ਦੇ ਟੀਚਰਾਂ ਦੇ ਰੂਪ ਦੇ ਵਿੱਚ ਹੋਵੇ, ਜਾਂ ਭਾਵੇਂ ਆਪਾਂ ਆਪਣੇ ਏਰੀਏ ਦੇ ਪਤਵੰਤੇ ਸੱਜਣਾ ਦੇ ਰੂਪ ਦੇ ਵਿੱਚ ਹੋਵੇ। ਇਹ ਆਪਾਂ ਸਾਰਿਆਂ ਨੇ ਰਲ ਕੇ ਹੀ ਇਹ ਯੁੱਧ ਜਿਹੜਾ ਹੈ ਇਹ ਜਿੱਤਣਾ ਹੈ ਤੇ ਮੈਨੂੰ ਪੂਰੀ ਉਮੀਦ ਹੈ ਵੀ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ।
ਸਰ, ਇਸ ਮੁਹਿੰਮ ਦੇ ਤਹਿਤ ਬਤੌਰ ਏਡੀਜੀਪੀ ਹਿਊਮਨ ਰਾਈਟਸ ਪੰਜਾਬ ਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਇਸ ਵੇਲੇ ਤਸਕਰ ਗ੍ਰਿਫਤਾਰ ਕੀਤੇ ਗਏ ਔਰ ਕਿੰਨੀ ਪ੍ਰਾਪਰਟੀ ਜਿਹੜੀ ਅਸੀਂ ਇਸ ਵਿੱਚ ਕੀਤੀ?
ਨਹੀਂ, ਪੰਜਾਬ ਦੇ ਵਿੱਚ ਤਾਂ ਤੁਸੀਂ ਦੇਖੋ, ਅਸੀਂ ਇਹਦੀ ਬੜੀ ਹੀ ਕਲੋਜ਼ ਮੋਨੀਟਰਿੰਗ ਕੀਤੀ ਗਈ ਹੈ। ਅਸੀਂ ਡੇਲੀ ਲੈਵਲ ਦੇ ਉੱਪਰ ਹਰ ਜ਼ਿਲ੍ਹੇ ਦਾ ਜਿੰਨੇ ਵੀ ਇਹ ਗ੍ਰਿਫਤਾਰ ਕੀਤੇ ਜਾਂਦੇ ਹੈ, ਈਵਨ ਡੀਜੀਪੀ ਸਾਹਿਬ ਵੱਲੋਂ ਉਹਦਾ ਪ੍ਰੋਪਰ ਬਰੀਫਿੰਗ ਕੀਤੀ ਜਾਂਦੀ ਹੈ। ਇਹਦੇ ਕਈ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਸਪਲਾਇਰਸ ਨੇ, ਜਿਹੜੇ ਪੈਡਲਰ ਨੇ, ਜਿਹੜੇ ਬਹੁਤ ਹੀ ਵੱਡੇ ਤਸਕਰ ਨੇ, ਉਹਨਾਂ ਦੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਹਨਾਂ ਦੀ ਪ੍ਰਾਪਰਟੀਆਂ ਨੂੰ ਵੀ ਜ਼ਬਤ ਕਰਕੇ ਔਰ ਪ੍ਰਾਪਰਟੀ ਡਿਮੋਲੀਸ਼ਨ ਦੇ ਵੀ ਈਵਨ ਆਰਡਰਸ ਜਿਹੜੇ ਹੁੰਦੇ ਨੇ, ਉਹਨਾਂ ਨੂੰ ਵੀ ਇੰਪਲੀਮੈਂਟ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਔਰ ਦੂਸਰੇ ਪਾਸੇ ਜਿਹੜੀ ਡਰੱਗ ਐਡਿਕਟਸ ਨੇ, ਉਹਨਾਂ ਨੂੰ ਜਿਹੜੇ ਓਟ ਸੈਂਟਰ ਨੇ, ਇੱਕ ਰੀਹੈਬਿਲਿਟੇਸ਼ਨ ਸੈਂਟਰ, ਫਿਰ ਓਟ ਸੈਂਟਰ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਜਾਂਦਾ ਹੈ ਤਾਂ ਕਿ ਉਹ ਆਪਣਾ ਉੱਥੋਂ ਰੈਗੂਲਰ ਦਵਾਈ ਲੈ ਸਕਣ ਔਰ ਉਹਨਾਂ ਦੀ ਟ੍ਰੀਟਮੈਂਟ ਕਰ ਸਕਣ।
ਤਾਂ ਟ੍ਰੀਟਮੈਂਟ ਲਈ।
ਤੇ ਇਸੇ ਤਰ੍ਹਾਂ ਹੀ ਸਾਡਾ ਇਹ ਜਿਹੜੀਆਂ ਮੀਟਿੰਗਾਂ ਨੇ ਪਿੰਡਾਂ ਦੇ ਵਿੱਚ ਜਾ ਜਾ ਕੇ ਸਾਡੇ ਸਾਰੇ SHO level ਤੱਕ ਹੋਰ ਕਰਕੇ ਡੇਲੀ ਬੇਸਿਸ 'ਤੇ ਪਿੰਡਾਂ ਦੇ ਵਿੱਚ ਔਰ ਸਕੂਲਾਂ ਦੇ ਵਿੱਚ ਵੀ ਇਹ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ ਤਾਂ ਕਿ ਇਹ ਅਵੇਅਰਨੈਸ ਪ੍ਰੋਗਰਾਮ ਜਿਹੜਾ ਹੈ ਇਹ ਹਰ ਘਰ ਘਰ, ਹਰ ਹਰ ਥਾਂ ਤੱਕ ਪਹੁੰਚੇ ਔਰ ਸਾਰੇ ਹੀ ਆਪਣਾ ਇਹਦੇ 'ਚ ਯੋਗਦਾਨ ਪਾਉਣ।
ਸਰ, ਇੱਕ ਏਜੰਸੀ ਵੱਲੋਂ ਜਿਹੜੀ ਹੈ ਸਰਵੇ ਕੀਤਾ ਗਿਆ ਸੀ, 159 ਡੇਲੀ ਤਸਕਰ ਜਿਹੜੇ ਪੁਲਿਸ ਵੱਲੋਂ ਥਰੂ ਪੰਜਾਬ ਦੀ ਗੱਲ, 159 ਜਿਹੜੇ ਸੀ, ਅੱਜ ਉਹ ਮੇਰਾ ਖਿਆਲ 171 ਦੇ 13,700 ਕੁ ਸਮਥਿੰਗ ਜਿਹੜੀ ਸੀਗੀ ਵੱਖ ਵੱਖ ਜ਼ਿਲ੍ਹਿਆਂ ਦੇ, ਇਹ ਐਗਜ਼ੈਕਟ ਫਿਗਰ ਜਿਹੜੀ ਹੈ ਨਾ, ਬਟ ਇਹ ਹੁਣ ਜਿਹੜੀ ਤੁਸੀਂ ਕਰਦੇ ਹੋ ਨਾਲ ਤੇ ਉਹਦੇ ਨਾਲ ਜਿਹੜਾ ਹੁਣ ਜਿਵੇਂ ਤੁਸੀਂ ਇਹ ਪ੍ਰਾਪਰਟੀ ਦੀ ਗੱਲ ਕੀਤੀ ਹੈ, ਬਹੁਤ ਸਾਰੇ ਪੰਜਾਬ ਬਤੌਰ ਏਡੀਜੀਪੀ ਸੀ ਪੰਜਾਬ ਦੀ ਗੱਲ ਕਰਦੇ ਵੀ ਇਹਦੇ ਵਿੱਚ ਹੁਣ ਕਿੰਨਾ ਕੁ ਜਿਹੜੇ ਪੰਜਾਬ ਦੇ ਵਿੱਚ ਕਿੰਨੇ ਕੁ ਜਿਹੜੀ ਕਰ ਸਕਦੇ
ਹਾਂ, ਉਹ ਇਹ ਨਹੀਂ, ਇਹ ਜਿਹੜਾ ਦੇਖੋ, ਇਹ ਹੈਗੀਆਂ ਨੇ ਫਿਗਰ, ਇਹ ਫਿਗਰਸ ਨੇ। ਜੀ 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 ਹਾਂਜੀ ਹਾਂਜੀ ਜੀ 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 ਨਹੀਂ, ਦੇਖੋ, ਇਹਦੇ ਵਿੱਚ ਇਹ ਸਾਨੂੰ ਜੋ ਲੋਕਾਂ ਦੇ ਰਿਪੋਰਟ ਆਂਦੀ ਹੈ, ਲੋਕਾਂ ਦੇ ਵਿੱਚ ਉਹਨਾਂ ਦੇ ਸਹਿਯੋਗ ਨਾਲ ਹੀ ਕਾਫੀ ਇਹਦੇ ਵਿੱਚ ਪਿਛਲੇ 3 ਮਹੀਨਿਆਂ ਦੇ ਵਿੱਚ ਆਪਣਾ ਅਸਰ ਦਿਖਦਾ ਹੈ। ਪਿੰਡਾਂ ਦੇ ਵਿੱਚ ਵੀ ਇਹ ਸਾਰਾ ਅਸਰ ਦਿਖਦਾ ਹੈ ਤੇ ਜਿਹੜੇ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਆਪਾਂ ਨੂੰ ਪੋਜ਼ੀਟਿਵ ਰਿਜ਼ਲਟ ਸਾਰਿਆਂ ਦੇ ਸਹਿਯੋਗ ਨਾਲ ਮਿਲੇ ਨੇ। ਓਨਲੀ ਇਹਦੇ 'ਚ ਇਸ਼ੂ ਇਹ ਹੈ ਵੀ ਅਸੀਂ ਸਾਰਿਆਂ ਨਾਲ ਇਹਦੇ 'ਤੇ ਜਿਵੇਂ ਕਹਿੰਦੇ ਨਾ ਵੀ ਪੈਡਲ ਤੋਂ ਪੈਰ ਨਾ ਚੱਕੋ, ਉਸੇ ਤਰੀਕੇ ਨਾਲ ਹੀ ਸਾਰਿਆਂ ਦੇ ਸਹਿਯੋਗ ਨਾਲ ਹੀ ਸਾਨੂੰ ਇਹ ਮੁਹਿੰਮ ਨੂੰ ਅੱਗੇ ਲੈ ਕੇ ਜਾਣਾ ਹੈ ਤਾਂ ਕਿ ਇਹ ਜਿਹੜੇ ਜਿੱਥੇ ਵੀ ਜਿਹੜੇ ਕ੍ਰਾਈਮ ਕਰਦੇ ਆ, ਉਹਨਾਂ ਨੂੰ ਤਾਂ ਦੇਖੋ ਫੜਨਾ ਪੁਲਿਸ ਦਾ ਕੰਮ ਹੈ ਹੀ ਹੈ, ਔਰ ਸਾਰਿਆਂ ਨੇ ਇਹ ਮਿਲ ਕੇ ਇਹਨੂੰ ਅਸੀਂ ਪਨਪਣ ਨਹੀਂ ਦੇਣਾ ਔਰ ਆਪਣੀ ਪੂਰੀ ਅਗਲੀ ਪਨੀਰੀ ਨੂੰ ਬਚਾਉਣਾ ਹੈ।
ਜੀ, ਗੱਲ ਕਰੀਏ ਮੀਟਿੰਗਸ ਜਿਹੜੀਆਂ ਤੁਹਾਡੇ ਅਫੀਸ਼ੀਅਲਸ ਵੱਲੋਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਪ੍ਰੋਪਰ ਰਿਸਪੌਂਸ ਮਿਲਿਆ ਤੁਹਾਨੂੰ?
ਉਹਨਾਂ ਨੂੰ ਪੂਰਾ ਰਿਸਪੌਂਸ ਮਿਲਿਆ।
ਤੇ ਜਿਹੜੇ ਅੱਜ ਲੋਕਾਂ ਨੇ ਆਪਣੇ ਜਿਹੜੇ ਵਿਚਾਰ ਦੱਸੇ ਆ, ਉਹ ਆਪਣੀ ਤੁਹਾਡੀ ਮੁਹਿੰਮ।
ਹਾਂ, ਮੇਰੇ ਕੋਲ ਜਿਸ ਤਰ੍ਹਾਂ ਜ਼ਿਲ੍ਹਾ ਹੁਸ਼ਿਆਰਪੁਰ ਹੈ ਔਰ ਮੈਂ ਜਿਹੜੇ ਅਸੀਂ ਕਾਰਡਨ ਸਰਚ ਆਪਰੇਸ਼ਨ ਤਾਂ ਕਰਦੇ ਹੀ ਹਾਂ, ਮੇਰੇ ਖਿਆਲ ਮੈਂ ਇਹ ਤੀਸਰੀ ਸੰਪਰਕ ਮੀਟਿੰਗ ਹੈ ਜਿਹੜੀ ਮੈਂ ਹੁਸ਼ਿਆਰਪੁਰ, ਟਾਂਡਾ ਔਰ ਅੱਜ ਮਾਹਿਲਪੁਰ ਦੇ ਵਿੱਚ ਕੀਤੀ ਹੈ। ਜਿੱਥੇ ਜਿੱਥੇ ਵੀ ਅਸੀਂ ਗਏ ਹਾਂ, ਲੋਕਾਂ ਦਾ ਭਰਪੂਰ ਇਹਦੇ ਸਹਿਯੋਗ ਹੋਇਆ ਔਰ ਉਹਨਾਂ ਨੇ ਹਰ ਥਾਂ ਦੇ ਉੱਤੇ ਉਹਨਾਂ ਨੇ ਇਹ ਕਸਮ ਵੀ ਲਈ ਹੈ ਵੀ ਅਸੀਂ ਜਿਹੜਾ ਹੈ ਇਸ ਯੁੱਧ ਦੇ ਵਿੱਚ ਪੂਰਾ ਸਹਿਯੋਗ ਦਿਆਂਗੇ, ਨਾ ਆਪ ਨਸ਼ਾ ਕਰਾਂਗੇ ਤੇ ਨਾ ਹੀ ਕਿਸੇ ਨਸ਼ਾ ਕਰਨ ਵਾਲੇ ਦਾ ਸਾਥ ਦਿਆਂਗੇ। ਤਾਂ ਮੈਨੂੰ ਬੜੀ ਖੁਸ਼ੀ ਹੈ ਵੀ ਜੇ ਸਾਰੇ ਪੰਜਾਬ ਦੇ ਲੋਕ ਆਪਣਾ ਇਸ ਤਰ੍ਹਾਂ ਦਾ ਤਹਿਆ ਕਰ ਲੈਣ ਤਾਂ ਅਸੀਂ ਜ਼ਰੂਰ ਹੀ ਇਹ ਮੁਹਿੰਮ ਨੂੰ ਪਾਰ ਚੜਾਵਾਂਗੇ।
ਸਰ, ਇਸ ਗੁਫ਼ਤਗੂ ਦੇ ਦੌਰਾਨ ਹੋਰ ਕੋਈ ਗੱਲ ਜਿਹੜੀ ਅਸੀਂ ਇਸ ਯੁੱਧ ਨਸ਼ਿਆਂ ਵਿਰੁੱਧ ਰਹਿ ਗਏ ਤੇ ਆਪ ਜੀ ਦੱਸਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਪਲੀਜ਼?
ਮੈਂ ਸਿਰਫ ਇਹੀ ਸਾਰਿਆਂ ਨੂੰ ਅਪੀਲ ਕਰਦਾ ਵੀ ਇਹ ਯੁੱਧ ਕਿਸੇ ਇੱਕ ਬੰਦੇ ਦੀ ਲੜਾਈ ਨਹੀਂ ਹੈ। ਮੈਂ ਪਹਿਲਾਂ ਵੀ ਹਰ ਥਾਂ ਮੈਂ ਇਹੀ ਗੱਲ ਕਰਦਾ, ਇਹ ਸਾਡਾ ਸਾਰਿਆਂ ਦਾ ਯੁੱਧ ਹੈ, ਇਹ ਸਾਡੀ ਆਪਣੀ ਪਨੀਰੀ ਨੂੰ ਬਚਾਉਣ ਦੀ ਲੜਾਈ ਹੈ। ਤੋ ਸਾਨੂੰ ਇਹਦੇ ਵਿੱਚ ਹਰ ਬੰਦੇ ਨੂੰ ਜੋ ਵੀ ਉਹ ਯੋਗਦਾਨ ਪਾ ਸਕਦਾ ਉਹ ਪਾਵੇ। ਇਹਦੇ ਵਿੱਚ ਅਸੀਂ ਇੱਕ ਨਾ ਸੇਫ ਪੰਜਾਬ ਹੈਲਪਲਾਈਨ ਨੰਬਰ ਦਿੱਤਾ ਹੋਇਆ, ਉਹਦੇ 'ਤੇ ਜੋ ਵੀ ਇਨਫੋਰਮੇਸ਼ਨ ਆਉਂਦੀ ਹੈ, ਉਹਦੇ 'ਤੇ ਫੋਨ ਆਉਂਦਾ ਹੈ, ਉਹ ਬਿਲਕੁਲ ਗੁਪਤ ਹੁੰਦਾ ਹੈ, ਉਹਦੇ 'ਚ ਨਾਮ ਵੀ ਨਹੀਂ ਹੁੰਦਾ। ਔਰ ਅਸੀਂ ਡੇਲੀ ਮੋਨੀਟਰ ਕਰਦੇ ਹਾਂ ਵੀ ਜਿੰਨੀ ਕਾਲਸ ਆਈਆਂ, ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਦੇ ਉੱਪਰ ਪਰਚਾ ਦਰਜ ਕੀਤਾ ਜਾਂਦਾ ਹੈ। ਔਰ ਉਹਦੇ ਵਿੱਚ ਅਸੀਂ ਇਹ ਦੇਖਿਆ ਹੈ, ਸ਼ੁਰੂ ਤੋਂ ਲੈ ਕੇ ਹੌਲੀ ਹੌਲੀ ਵੱਧਦੇ ਵੱਧਦੇ ਲੋਕਾਂ ਦੇ ਵਿੱਚ ਵੀ ਕੌਨਫੀਡੈਂਸ ਹੁੰਦਾ ਹੈ, ਕਿਉਂਕਿ ਉਹਨਾਂ ਦੀ ਜੇ ਕਿਸੇ ਇਨਫੋਰਮੇਸ਼ਨ ਦੇ ਉੱਤੇ ਉਹਨਾਂ ਨੂੰ ਪਤਾ ਲੱਗਦਾ ਕਾਰਵਾਈ ਹੋਈ ਹੈ, ਤਾਂ ਉਹ ਹੋਰ ਵਾਰੀ ਵੀ ਉਹਦੀ ਡਬਲ ਇਨਫੋਰਮੇਸ਼ਨ ਦੇਣਗੇ।
ਸ਼ਾਇਦ ਹੋ
ਤਾਂ ਸਾਡਾ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਇੱਕ ਸਫਲ ਪ੍ਰਯੋਗ ਹੈ ਜਿਹੜਾ ਸੇਫ ਪੰਜਾਬ ਹੈਲਪਲਾਈਨ 'ਤੇ ਹੈ, ਅਤੇ ਇਹਦੇ ਵਿੱਚ ਕਾਫੀ ਕੇਸ ਇਹਦੇ 'ਤੇ ਡੇਲੀ ਬੇਸ 'ਤੇ ਰਜਿਸਟਰ ਕੀਤੇ ਜਾ ਰਹੇ।
ਦੱਸੋ ਲਾਸਟ ਜਿਹੜਾ ਹੈ, ਇਹਦੇ ਵਿੱਚ ਅੱਜ ਜਿਵੇਂ ਅਸੀਂ ਗੱਲ ਕੀਤੀ ਆ, ਮੈਂ ਹਰ ਮੰਚ ਤੇ ਕਰਦਾ, ਅੱਜ ਵੀ ਮੈਂ ਡਾਕਟਰ ਸ਼ਾਂਕ ਉਹਨਾਂ ਨਾਲ ਕਰਕੇ ਆਇਆ ਸੀਗਾ ਤੇ ਇਹ ਜਿਵੇਂ ਆਪਾਂ ਲੋਕਾਂ ਦੇ ਵਿੱਚ ਇੱਕ ਭਰਮ ਪਿਆ ਪਿਛਲੇ ਕਾਫੀ ਸਾਲਾਂ ਤੋਂ ਕਿ ਜੇ ਅਸੀਂ ਕਿਤੇ ਪੁਲਿਸ ਨੂੰ ਕੋਈ ਇਨਫੋਰਮੇਸ਼ਨ ਦਿੰਦੇ ਹਾਂ ਤੇ ਸਾਨੂੰ ਬੜੀ ਦਿੱਕਤ ਆਉਂਦੀ ਆ। ਇਹੋ ਜਿਹੀ ਤੁਹਾਡੀ ਮੀਟਿੰਗਸ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਵੀ ਕੋਈ ਦਿੱਕਤ ਨਹੀਂ ਆਉਂਦੀ?
ਇਹ ਅਸੀਂ ਇਹ ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਵੀ ਤੁਸੀਂ ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈ, ਉਹਦੇ 'ਤੇ ਜਿਹੜੀ ਇਨਫੋਰਮੇਸ਼ਨ ਦੇ ਰਹੇ ਹੋ, ਉਹ ਟੋਟਲੀ ਐਨੋਨਿਮਸ ਹੈ, ਔਰ ਉਹ ਉਸ ਕਿਸੇ ਵੀ ਤਰੀਕੇ ਨਾਲ ਤੁਸੀਂ ਉਹਦੇ 'ਤੇ ਇਨਫੋਰਮੇਸ਼ਨ ਪਾਸ ਕਰਦੇ ਹੋ, ਉਹ ਰਿਕਾਰਡ ਕਰਕੇ ਪੂਰਾ ਉਹ SSP ਸਾਹਿਬ ਵੱਲੋਂ ਆਪਣਾ ਖੁਦ ਮੋਨੀਟਰ ਕਰਕੇ ਉਹਦੇ 'ਤੇ ਐਕਸ਼ਨ ਇਨਸ਼ੋਰ ਕੀਤਾ ਜਾਂਦਾ ਹੈ।
ਜੀ,
ਅਤੇ ਤੁਹਾਨੂੰ ਈਵਨ ਨਾਮ ਦੱਸਣ ਦੀ ਲੋੜ ਨਹੀਂ, ਹਰ ਇੱਕ ਨੂੰ ਹੁੰਦਾ ਵੀ ਮੈਂ ਨਾਮ ਨਾ ਦੱਸਾਂ ਲੇਕਿਨ ਇਨਫੋਰਮੇਸ਼ਨ ਦਿਆਂ। ਔਰ ਤੁਸੀਂ ਇਹ ਦੇਖਿਆ ਹੋਣਾ, ਪਹਿਲਾਂ ਹੁੰਦਾ ਸੀ ਜੀ ਮੈਂ ਇਨਫੋਰਮੇਸ਼ਨ ਦਿੱਤੀ ਹੈ ਤਾਂ ਮੇਰਾ ਕੋਈ ਐਕਸ਼ਨ ਨਹੀਂ ਹੋਇਆ, ਪਰ ਇਹ ਸਾਡਾ ਸੀਨੀਅਰ ਲੈਵਲ 'ਤੇ ਵੀ ਅਸੀਂ ਡੇਲੀ ਬੇਸ 'ਤੇ DGP ਸਾਹਿਬ ਮੋਨੀਟਰ ਕਰਦੇ ਆ ਕਿੰਨੀਆਂ ਕਾਲਸ ਆਈਆਂ, ਕਿੰਨੇ ਉਹਦੇ ਵਿੱਚ ਮੁਕੱਦਮੇ ਦਰਜ ਹੋਏ, ਕਿੰਨੀਆਂ ਵੈਰੀਫਾਈ ਕੀਤੀਆਂ ਗਈਆਂ। ਔਰ ਤਕਰੀਬਨ ਅਸੀਂ ਇਹ ਕਹਿ ਸਕਦੇ ਹਾਂ ਵੀ 50% ਤੋਂ ਜ਼ਿਆਦਾ ਉਹਨਾਂ ਕੇਸਿਸ ਦੇ ਵਿੱਚ ਪਰਚੇ ਦਰਜ ਹੋਏ ਨੇ। ਤੋ ਇਸ ਨਾਲ ਲੋਕਾਂ 'ਚ ਵੀ ਕੌਨਫੀਡੈਂਸ ਆਉਂਦਾ ਹੈ ਔਰ ਉਹਨਾਂ ਦਾ ਨਾਮ ਵੀ ਬਿਲਕੁਲ ਗੁਪਤ ਹੁੰਦਾ ਹੈ, ਤਾਂ ਕਿਸੇ ਨੂੰ ਇਹਦੇ ਵਿੱਚ ਡਰਨ ਦੀ ਲੋੜ ਨਹੀਂ। ਔਰ ਪੰਜਾਬੀ ਵੈਸੇ ਵੀ ਨਹੀਂ ਡਰਦੇ ਹੁੰਦੇ, ਇਹ ਐਵੇਂ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਤਾਂ ਆਪਾਂ ਰਲ ਕੇ ਇਸ ਚੀਜ਼ ਨੂੰ ਆਪਾਂ ਇੱਕ ਇਹ ਜੰਗ ਹੈ, ਇਹ ਆਪਾਂ ਜਿੱਤਣੀ ਹੈ।
ਬਹੁਤ ਬਹੁਤ ਧੰਨਵਾਦ, thank you. ਸੋ ਦੋਸਤੋ, ਇਹ ਸਨ ADGP doctor Naresh Arora ji, ADGP human rights, ਜਿਨ੍ਹਾਂ ਨੇ ਸਾਨੂੰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਰਕਾਰ ਦੀ ਮੁਹਿੰਮ ਆ ਉਹਦੇ ਬਾਰੇ ਵਿਸਤਾਰ ਦੇ ਨਾਲ ਦੱਸਿਆ ਤੇ ਨਾਲ ਦੀ ਨਾਲ ਉਹਨਾਂ ਦੇ ਡਿਪਾਰਟਮੈਂਟ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਉਹ ਵੀ ਦੱਸਿਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਤੇ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੂਹਾ।